ਅੱਜ ਦੋਸਤੋ ਇਸ ਵੀਡੀਓ ਦੇ ਰਾਹੀਂ ਆਪਾਂ ਤੁਹਾਨੂੰ ਜਿਹੜੇ ਬਲੈਕ ਐਸਟਰਲੋਪ ਆਪਾਂ ਨੇ ਪੰਜ ਬੱਚੇ ਲਿਆਂਦੇ ਸੀਗੇ, ਉਹਨਾਂ ਦੀ ਆਪਾਂ ਗਰੋਥ ਦਿਖਾਉਂਦੇ ਆਂਗੇ ਕਿ ਕਿਵੇਂ ਹੋਈ, ਕਿਸ ਤਰ੍ਹਾਂ ਦੀ ਹੋਈ, ਕਿ ਅੱਗੇ ਨਾਲੋਂ ਕਿੰਨਾ ਕੁ ਫਰਕ ਹੈਗਾ। ਸੋ ਇਹਨਾਂ ਨੂੰ ਲਿਆਂਦੇ ਹੋਏ ਤਕਰੀਬਨ ਦੋਸਤੋ ਦੋ ਹਫ਼ਤੇ ਹੋ ਚੁੱਕੇ ਨੇਗੇ, ਤਕਰੀਬਨ ਪੰਦਰਾਂ ਤੋਂ ਵੀਹ ਦਿਨ ਲਗਾ ਲਓ, ਤੇ ਇਹਨਾਂ ਦੀ ਬਹੁਤ ਸੋਹਣੀ ਗਰੋਥ ਹੋਈ ਆਪਣੇ ਕੋਲ ਆ ਕੇ। ਤੁਸੀਂ ਦੇਖ ਸਕਦੇ ਹੋ ਆਪਣੇ YouTube channel ਤੇ ਪਿਛਲੀ ਵੀਡੀਓ ਇਹਨਾਂ ਦੀ ਚੱਕ ਕੇ ਦੇਖ ਲਿਓ ਤੇ ਹੁਣ ਦੀ ਦੇਖ ਸਕਦੇ ਹੋ ਤੁਸੀਂ, ਤੇ ਕਾਫੀ ਜ਼ਿਆਦਾ ਫਰਕ ਲੱਗ ਰਿਹਾ। ਬਹੁਤ ਵਧੀਆ ਸੋਹਣੀ ਗਰੋਥ ਕੀਤੀ ਇਹਨਾਂ ਨੇ ਆਪਣੇ ਕੋਲ ਆ ਕੇ। ਆਪਾਂ ਇਹ ਵੀਡੀਓ ਦੇ ਅੰਤ 'ਚ ਤੁਹਾਨੂੰ ਇਹ ਵੀ ਦੱਸਾਂਗੇ ਕਿ ਆਪਾਂ ਨੇ ਇਹਨਾਂ ਨੂੰ ਕੀ ਕੁਝ ਪਾਇਆ, ਕੀ ਕੁਝ ਇਹ ਖਾਂਦੇ ਨੇਗੇ, ਜਿਨ੍ਹਾਂ ਨਾਲ ਚੰਗੀ ਗਰੋਥ ਹੋਈ ਹੈਗੀ। ਸੋ ਤੁਸੀਂ ਦੇਖ ਸਕਦੇ ਹੋ ਉਹ ਜਿਹੜਾ ਇਹ ਵਾਲਾ ਹੈਗਾ ਮੁਰਗਾ, ਇਹ ਵਾਲਾ, ਇਹ ਤੁਹਾਨੂੰ ਦੇਖਣ ਨੂੰ ਹੀ ਲੱਗਦਾ ਹੋਊਗਾ। ਸੋ ਇਹ ਜਿਹੜੀਆਂ ਬਾਕੀ ਚਾਰ ਨੇ ਮੁਰਗੀਆਂ ਨੇਗੀਆਂ। ਆਪਾਂ ਤੁਹਾਨੂੰ ਇਹਨਾਂ ਦੀ ਗਰੋਥ ਬਾਰੇ ਦੱਸਦੇ ਹਾਂ ਵੀ ਜਿਹੜਾ ਬਲੈਕ ਐਸਟਰਲੋਪ ਬੱਚੇ ਸੀ, ਇਹਨਾਂ ਦੀ ਗਰੋਥ ਕਿਵੇਂ ਆਪਾਂ ਨੇ ਇੰਨੀ ਵਧੀਆ ਕੀਤੀ। ਜੇਕਰ ਜਾਨਵਰਾਂ ਦੀ ਗਰੋਥ ਵਧੀਆ ਹੋਊਗੀ ਤਾਂ ਹੀ ਉਹ ਜਿਹੜਾ ਅੱਗੇ ਟਾਈਮ ਸਿਰ ਆਂਡੇ ਤੇ ਉਹ ਆਉਣਗੇ। ਸੋ ਹੁਣ ਆਪਾਂ ਇਹਨਾਂ ਦੀ ਜਿਹੜੀ ਖੁਰਾਕ ਦੀ ਗੱਲ ਕਰ ਲੈਂਦੇ ਹਾਂ ਕਿ ਇਹ ਜ਼ਿਆਦਾਤਰ ਕੀ ਖਾ ਕੇ ਰਾਜੀ ਨੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਰੋਟੀਆਂ ਪਈਆਂ ਨੇ, ਆਪਾਂ ਨੇ ਇਹਨਾਂ ਨੂੰ ਰੋਟੀਆਂ ਪਾਈਆਂ ਸੀਗੀਆਂ ਚੂਰ ਕੇ ਰਾਤ ਵਾਲੀਆਂ। ਸੋ ਰੋਟੀਆਂ ਜਿਹੜੀਆਂ ਬਹੁਤ ਸ਼ੌਕ ਨਾਲ ਖਾਂਦੇ ਨੇ ਇਹ, ਜਿਸ ਤਰ੍ਹਾਂ ਰੋਟੀਆਂ ਹੋ ਗਈਆਂ ਜਾਂ ਫਿਰ ਤੁਸੀਂ ਲਗਾ ਲਓ ਗਿੱਲੀ ਕਰਕੇ ਜਿਹੜੀ ਕਣਕ ਪਾਉਣੇ ਆਪਾਂ, ਹਰਾ ਚਾਰਾ ਜਿਹੜਾ ਪਾਉਣੇ ਹੈਗੇ, ਉਹ ਬਹੁਤ ਸ਼ੌਕ ਨਾਲ ਖਾਂਦੇ ਨੇ। ਬਾਕੀ ਜਿਹੜੀ ਆਪਾਂ ਆਹ ਫੀਡ ਪਾ ਰਹੇ ਇਹਨਾਂ ਨੂੰ, ਫੀਡ ਵੀ ਇਹ ਬਹੁਤ ਵਧੀਆ ਸ਼ੌਕ ਨਾਲ ਖਾਂਦੇ ਨੇਗੇ। ਤਕਰੀਬਨ ਇਹਨਾਂ ਦੀ ਹੁਣ ਏਜ ਤਿੰਨ ਮਹੀਨੇ ਤੋਂ ਉੱਪਰ ਹੋ ਚੁੱਕੀ ਹੈਗੀ। ਸ਼ਾਈਨਿੰਗ ਤੁਸੀਂ ਦੇਖੋ ਇਹਨਾਂ ਦੀ, ਕਿਉਂਕਿ ਜਿਹੜਾ ਬਲੈਕ ਐਸਟਰਲੋਪ ਪਿਓਰ ਹੁੰਦਾ ਗਾ ਉਹਦੀ ਸ਼ਾਈਨਿੰਗ ਬਹੁਤ ਵਧੀਆ ਹੁੰਦੀ ਹੈਗੀ। ਜਿਉਂ-ਜਿਉਂ ਇਹ ਵੱਡੇ ਹੋਈ ਜਾਣਗੇ ਤਿਉਂ-ਤਿਉਂ ਇਹਨਾਂ ਦੀ ਸ਼ਾਈਨਿੰਗ ਹੋਰ ਵੀ ਵਧੀਆ ਹੁੰਦੀ ਜਾਊਗੀ। ਸ਼ਾਈਨਿੰਗ ਕਰਕੇ ਇਹ ਜਿਹੜੀ ਬਰੀਡ ਜਾਣੀ ਜਾਂਦੀ ਹੈਗੀ। ਦੇਖੋ ਤੁਸੀਂ ਦੇਖ ਸਕਦੇ ਹੋ।